ਪਿਤਾ ਜੀ ਕਿਸਾਨ ਅੰਦੋਲਨ ਦੇ ਵਿੱਚ ਸ਼ਹੀਦ ਹੋ ਗਏ ਸੀ। ਉਹਨਾਂ ਨੂੰ ਮੁੱਖ ਰੱਖਦੇ ਹੋਏ ਇਹ, ਅ, ਅਸੀਂ ਸਰਕਾਰ ਤੋਂ ਮੰਗ ਮੰਗੀ ਕਿ ਸਾਡਾ ਘਰ ਤੋਰਨ ਵਾਸਤੇ ਸਾਨੂੰ ਵੀ ਨੌਕਰੀ ਮਿਲਣੀ ਚਾਹੀਦੀ ਹੈ। ਉਹਨਾਂ ਦਾ ਘਾਟਾ ਤਾਂ ਨਹੀਂ ਪੂਰਾ ਹੁੰਦਾ, ਪਰ ਫਿਰ ਵੀ ਸੀਐਮ ਸਾਹਿਬ ਵੱਲੋਂ ਬਹੁਤ ਅ, ਸਾਡਾ ਦਿਲੋਂ ਧੰਨਵਾਦ, ਜੋ ਕਿ ਸਾਨੂੰ ਇਸ ਖੇਤੀਬਾੜੀ ਵਿਭਾਗ ਵੱਲੋਂ ਅ, ਵਿਭਾਗ 'ਚ ਅ, ਸਾਨੂੰ ਨੌਕਰੀ ਮਿਲੀ।
ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਅੱਜ? ਪਿਤਾ ਦੀ ਵੀ ਘਾਟ ਹੈ ਇੱਕ ਪਾਸੇ, ਦੂਸਰੇ ਪਾਸੇ ਦੀ ਨੌਕਰੀ ਦਿੱਤੀ ਗਈ।
ਅ, ਘਾਟ ਤਾਂ ਨਹੀਂ ਪੂਰੀ ਹੋ ਸਕਦੀ, ਪਰ ਖੁਸ਼ੀ ਵੀ ਹੈ ਵੀ ਸਾਡੇ ਘਰ ਦੇ ਅ, ਰੁਜ਼ਗਾਰ ਰੋਟੀ ਵਾਸਤੇ ਵੀ ਸਾਨੂੰ ਨੌਕਰੀ ਮਿਲੀ। ਬਹੁਤ
ਲੱਗਦਾ ਕਿ ਪਿਤਾ ਦੀ ਕੁਰਬਾਨੀ ਨੂੰ ਵੀ ਹਮੇਸ਼ਾ ਯਾਦ ਰੱਖਿਆ ਜਾਊਗਾ ਨੌਕਰੀ ਦੇ ਨਾਲ?
ਹਾਂਜੀ, ਅ, ਹਮੇਸ਼ਾ ਲਈ ਕੁਰਬਾਨ ਰਹਿਣਗੇ ਇਸ ਤੋਂ ਬਾਅਦ।
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਡੇ ਕਿਸਾਨੀ ਅੰਦੋਲਨ ਦੇ ਵਿ- ਵਿੱਚ ਸ਼ਹੀਦ ਹੋਏ ਪਰਿਵਾਰਾਂ ਦੇ ਵਾਰਸਾਂ ਨੂੰ ਜਿਹੜੀਆਂ ਅੱਜ ਨਿਯੁਕਤੀ ਪੱਤਰ ਦਿੱਤੇ ਗਏ ਆ, ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ ਨੇ, ਜਿਸ ਦੇ ਵਿੱਚ ਸਾਡੇ ਬੱਤੀ ਪਰਿਵਾਰ ਸਾਡੇ ਮੋਗੇ ਜ਼ਿਲ੍ਹੇ ਤੋਂ ਜਿਹੜੇ ਹੈਗੇ ਆ, ਉਹਨਾਂ ਨੂੰ ਨੌਕਰੀਆਂ ਮਿਲੀਆਂ ਨੇ। ਵੀਹ ਪਰਿਵਾਰ ਜਿਹੜੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਸੀ, ਉਹਨਾਂ ਨੂੰ ਨਿਯੁਕਤੀ ਪੱਤਰ ਦੇ ਦਿੱਤੇ ਗਏ ਨੇ ਔਰ ਤੀਹ ਸਾਡੀਆਂ ਬੱਚੀਆਂ ਭੈਣਾਂ ਜਿਨ੍ਹਾਂ ਨੂੰ ਆਤਮ ਨਿਰਭਰ ਬਣਾਉਣ ਦੇ ਲਈ ਟ੍ਰੇਨਿੰਗ ਦਿੱਤੀ ਗਈ ਹੈ ਔਰ ਉਹ ਭੈਣਾਂ ਜਾ ਕੇ ਅੱਗੇ ਹੋਰ ਸਾਡੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਭੈਣਾਂ, ਉਹਨਾਂ ਨੂੰ ਟ੍ਰੇਨ ਕਰਨਗੀਆਂ ਤਾਂ ਕਿ ਉਹ ਆਤਮ ਨਿਰਭਰ ਹੋ ਸਕਣ। ਸੋ ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਖੇਤੀਬਾੜੀ ਅ, ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡੀਆਂ ਪਰਿਵਾਰਾਂ ਦੀਆਂ ਕੁਰਬਾਨੀਆਂ ਨੂੰ ਜਿਹੜਾ ਸਰਮੱਥੇ ਰੱਖ ਕੇ ਇਹਨਾਂ ਪਰਿਵਾਰਾਂ ਦੇ ਬੱਚਿਆਂ ਨੂੰ ਨੌਕਰੀ ਦਿੱਤੀ ਔਰ ਇਹਨਾਂ ਨੂੰ ਰੋਟੀ ਪਾਇਆ। ਤੇ ਮੈਂ ਇਹਨਾਂ ਪਰਿਵਾਰਾਂ ਨੂੰ ਬੈਸਟ ਵਿਸ਼ੇਸ ਦਿੰਦੀ ਹਾਂ, ਸ਼ੁਭ ਕਾਮਨਾਵਾਂ ਦਿੰਦੀ ਹਾਂ ਬੱਚਿਆਂ ਨੂੰ, ਤਾਂ ਜੋ ਉਹ ਹੋਰ ਪੜ੍ਹ ਲਿਖ ਕੇ ਜਿਹੜਾ ਅੱਗੇ ਪ੍ਰਮੋਟ ਹੋ ਸਕਣ, ਅੱਛੇ ਅਫਸਰ ਬਣਨ, ਵੱਡੇ ਹੋ ਅ, ਅ, ਪੜ੍ਹਾਈ ਕਰਕੇ ਹੋਰ। ਸੋ ਅੱਜ ਦਾ ਇਹ ਪ੍ਰੋਗਰਾਮ ਦੇ ਵਿੱਚ ਸਾਡੇ ਮੁੱਖ ਖੇਤੀਬਾੜੀ ਅਫਸਰ ਸਰਦਾਰ ਜਸਵਿੰਦਰ ਸਿੰਘ ਬਰਾੜ ਜੀ, ਜਿਨ੍ਹਾਂ ਨੇ ਬਹੁਤ ਅੱਛੀ ਭੂਮਿਕਾ ਨਿਭਾਈ ਔਰ ਜ਼ਿਲ੍ਹੇ ਦੇ ਵਿੱਚ ਅਹੁਦਾ ਸੰਭਾਲਣ ਤੋਂ ਬਾਅਦ ਸਾਡੇ ਜ਼ਿਲ੍ਹੇ ਦੇ ਵਿੱਚ ਅ, ਲਗਾਤਾਰ ਜਿਹੜੇ ਕਿਸਾਨੀ ਨੂੰ ਲੈ ਕੇ, ਸਾਡੀ ਖੇਤੀਬਾੜੀ ਨੂੰ ਲੈ ਕੇ ਸਾਡਾ ਮੋਗਾ ਜਿਹੜਾ ਅ, ਅ, ਬਹੁਤ ਵਧੀਆ ਛੂ ਰਿਹਾ। ਸਭ ਤੋਂ ਪਹਿਲੀ ਪੂਰੇ ਪੰਜਾਬ ਦੀ ਜਿਹੜੀ ਮਸ਼ੀਨ, ਸੋਇਲ ਟੈਸਟਿੰਗ ਮਸ਼ੀਨ ਜਿਹੜੀ, ਜਿਸ ਦੇ ਵਿੱਚ ਅ, ਅ, ਬਹੁਤ ਸਾਰੇ ਜਿਹੜੇ ਤਕਰੀਬਨ ਬਹੱਤਰ ਤਰ੍ਹਾਂ ਦੇ ਜਿਹੜੇ ਟੈਸਟ ਕੀਤੇ ਜਾਂਦੇ ਨੇ ਤੇ ਆਧੁਨਿਕ ਲੈਬ ਜਿਹੜੀ ਸਾਡੇ ਮੋਗਾ ਵਿਖੇ ਤਿਆਰ ਕੀਤੀ ਗਈ ਹੈ ਔਰ ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ, ਸਾਡੇ ਸਾਰੇ ਖੇਤੀਬਾੜੀ ਅ, ਵਿਭਾਗ ਦਾ ਧੰਨਵਾਦ ਕਰਦੀ ਹਾਂ ਤਾਂ ਜੋ ਉਹ ਇੱਦਾਂ ਦੇ ਜਿਹੜੇ ਹੈਗੇ ਉਪਰਾਲੇ ਹੋਰ ਕਰਦੇ ਰਹਿਣ।
ਜਿਹੜੇ ਦਿੱਲੀ ਦੇ ਬਾਰਡਰ ਤੇ ਜਿਹੜੇ ਕਾਲੇ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਜਿਹੜੇ ਧਰਨੇ ਲੱਗੇ ਸੀ, ਉਹਦੇ ਵਿੱਚ ਸਾਡੇ ਪੰਜਾਬ ਦੇ ਸੱਤ ਸੌ ਤੋਂ ਉੱਤੇ ਜਿਹੜੇ ਕਿਸਾਨ ਆ ਉਹ ਸ਼ਹੀਦ ਹੋਏ ਸੀ, ਤੇ ਉਹਨਾਂ ਜਿਹੜੇ ਸ਼ਹੀਦ ਪਰਿਵਾਰਾਂ ਨੂੰ ਜਿਹੜੇ ਉਹਨਾਂ ਦੇ ਜਿਹੜੇ ਵਾਰਸ ਆ ਉਹਨਾਂ ਨੂੰ ਨੌਕਰੀਆਂ ਦੇਣ ਦਾ ਜਿਹੜਾ ਸਿਲਸਿਲਾ ਜਿਵੇਂ ਚੱਲਿਆ, ਪੰਜ ਸੌ ਦੇ ਕਰੀਬ ਤਕਰੀਬਨ ਨੌਕਰੀਆਂ ਪਹਿਲਾਂ ਵੰਡੀਆਂ ਗਈਆਂ ਨੇ ਤੇ ਤਕਰੀਬਨ ਦੋ ਸੌ ਦੀ ਨੌਕਰੀ ਜਿਹੜੀ ਹੈਗੀ ਆ ਉਹ ਹੁਣ ਵੰਡੀ ਜਾ ਰਹੀ ਹੈ। ਸਾਡੇ ਜਿਹੜਾ ਜ਼ਿਲ੍ਹਾ ਮੋਗਾ ਉਹਦੇ ਵਿੱਚ ਬੱਤੀ ਜਿਹੜੇ ਵਾਰਸ ਨੇ, ਜਿਹੜੇ ਬੱਤੀ ਉਹ ਸ਼ਹੀਦ ਪਰਿਵਾਰ ਨੇ, ਉਹਨਾਂ ਦੇ ਜਿਹੜੇ ਬੱਚਿਆਂ ਨੂੰ ਇਹ ਨੌਕਰੀਆਂ ਵੰਡੀਆਂ ਗਈਆਂ ਨੇ। ਖੇਤੀਬਾੜੀ ਵਿਭਾਗ ਦੇ ਵਿੱਚ ਸੇਵਾਦਾਰ ਦੀ ਜਿਹੜੀ ਨੌਕਰੀ ਆ ਤੇ ਉਹ ਦਿੱਤੀਆਂ ਗਈਆਂ ਨੇ। ਮੈਂ ਧੰਨਵਾਦੀ ਹਾਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਕਿ ਇਹਦੇ ਇਹਨਾਂ ਵਿਚਾਰੇ ਜਿਹੜੇ ਜਿਵੇਂ ਕਹਿੰਦੇ ਨਾ ਇੱਕ ਆਮ ਘਰਾਂ ਦੇ ਵਿੱਚ ਜਿਹੜੇ ਚੁੱਲ੍ਹੇ ਉਹ ਤਪਦੇ ਕਰਤੇ, ਕਿਉਂਕਿ ਜਦੋਂ ਘਰ ਦਾ ਜਿਹੜਾ ਮੋਢੀ ਬੰਦਾ ਇੱਕ ਤੁਰ ਜਾਵੇ ਤਾਂ ਉਹ ਘਰ ਜਿਹੜੇ ਹੈਗੇ ਆ ਉਹ ਖਾਲੀ ਹੋ ਜਾਂਦੇ ਨੇ, ਉਹਨਾਂ ਦੇ ਵਿੱਚ ਕਮਾਉਣ ਵਾਲਾ ਕੋਈ ਨਹੀਂ ਸੀ। ਮੈਂ ਉਹ ਨੌਜਵਾਨਾਂ ਨੂੰ ਮਿਲਿਆ, ਮੈਂ ਬੱਚਿਆਂ ਨੂੰ ਮਿਲਿਆ, ਉਹਨਾਂ ਘਰਾਂ ਦੇ ਵਿੱਚ ਕੋਈ ਹੋਰ ਕਮਾਈ ਦਾ ਸਾਧਨ ਰਹਿ ਨਹੀਂ ਗਿਆ ਸੀ। ਸੋ ਅਸੀਂ ਧੰਨਵਾਦੀ ਹਾਂ ਮੁੱਖ ਮੰਤਰੀ ਸਾਹਿਬ ਦੇ, ਜਿਨ੍ਹਾਂ ਨੇ ਕਿ ਐਡਾ ਵੱਡਾ ਜਿਹੜਾ ਇਹ ਉਪਰਾਲਾ ਕੀਤਾ। ਤੇ ਬਾਕੀ ਤਕਰੀਬਨ ਜੋ ਜੋ ਕਿਸਾਨੀਆਂ ਦੇ ਕਿਸਾਨ ਦੇ ਹੱਕ ਦੇ ਵਿੱਚ ਜੋ ਜੋ ਇਹ ਮੁੱਖ ਮੰਤਰੀ ਸਾਹਿਬ ਕਰ ਰਹੇ ਨੇ, ਤਕਰੀਬਨ ਅੱਗੇ ਮੈਂ ਡਿਸਕਸ ਵੀ ਕੀਤਾ ਕਿ ਜਿਹੜਾ ਵੱਡਾ ਕੰਮ ਜਿਹੜਾ ਕਿ ਹੁਣ ਆਜ਼ਾਦੀ ਤੋਂ ਬਾਅਦ ਜਿਹੜਾ ਪਹਿਲਾ ਕੰਮ ਹੋ ਰਿਹਾ ਜਿਹੜਾ ਮਾਲਵਾ ਨਹਿਰ ਦਾ, ਉਹਦੇ ਨਾਲ ਮੈਂ ਸਮਝਦਾ ਕਿ ਜਿਹੜਾ ਪੰਜਾਬ ਇੱਕ ਰਾਜਸਥਾਨ ਬਣ ਜਾ ਰਿਹਾ ਸੀ, ਇਹ ਉਸ ਚੀਜ਼ ਨੂੰ ਠੱਲ ਪਊਗੀ। ਤਕਰੀਬਨ ਸਾਡੇ ਪੰਜਾਂ ਜ਼ਿਲ੍ਹਿਆਂ ਨੂੰ ਉਹਦਾ ਫਾਇਦਾ ਹੋਣਾ, ਜਿਹੜੀ ਮਾਲਵਾ ਨਹਿਰ ਦਾ ਸਾਡੇ ਕੋਲੋਂ ਲੰਘ ਕੇ ਜਾਣੀ ਆ, ਹਰੀਕੇ ਤੋਂ ਲੰਘ ਕੇ ਇਹ ਜਿਹੜੀ ਅਬੋਹਰ ਤੱਕ ਜਾਣੀ ਆ। ਸੋ ਮੈਂ ਉਸ ਚੀਜ਼ ਦਾ ਵੀ ਮੈਂ ਮੁੱਖ ਮੰਤਰੀ ਸਾਹਿਬ ਦਾ ਮੈਂ ਧੰਨਵਾਦ ਕਰਦਾ।
ਸਾਨੂੰ ਜੀ ਬੱਤੀ ਕੈਂਡੀਡੇਟ ਦੀ ਲਿਸਟ ਪੰਜਾਬ ਸਰਕਾਰ ਵੱਲੋਂ ਪ੍ਰਾਪਤ ਹੋਈ ਹੈ, ਜਿਹਦੇ 'ਚ ਅਸੀਂ ਅੱਜ ਵੀਹ ਕੈਂਡੀਡੇਟ ਨੂੰ ਨੌਕਰੀਆਂ ਦੇ ਦਿੱਤੀਆਂ ਔਰ ਬੜਾ ਇਤਿਹਾਸਕ ਦਿਨ ਹੈ। ਮਨ 'ਚ ਬੜੀ ਖੁਸ਼ੀ ਹੈ ਕਿ ਕਿਸਾਨ ਅੰਦੋਲਨ 'ਚ ਸ਼ਹੀਦ ਹੋਏ ਪਰਿਵਾਰਾਂ ਨੂੰ ਅੱਜ ਉਹਨਾਂ ਦਾ ਚੁੱਲ੍ਹਾ ਤਪਦਾ ਕੀਤਾ ਔਰ ਖੁਸ਼ੀ ਹੈ ਇਸ ਗੱਲ ਦੀ ਕਿ ਪੰਜਾਬ ਸਰਕਾਰ ਨੇ, ਮਾਨ ਸਰਕਾਰ ਨੇ ਬਹੁਤ ਵੱਡਾ ਕਦਮ ਚੁੱਕਿਆ। ਬਿਲਕੁਲ ਜੀ, ਇਹ ਇਹ ਰੈਗੂਲਰ ਰੈਗੂਲਰ ਹੈ, ਪੱਕੀਆਂ ਨੌਕਰੀਆਂ, ਪੱਕੀਆਂ ਜਿਵੇਂ ਕਹਿੰਦੇ ਇੱਟ ਵਰਗੀਆਂ ਪੱਕੀਆਂ ਨੌਕਰੀਆਂ।
ਕਿਹੜੀ ਕੈਟਾਗਰੀ 'ਚ ਦਿੱਤੀਆਂ ਗਈਆਂ?
ਇਹ ਦਰਜਾ ਫੋਰ ਦੇ ਵਿੱਚ ਕੈਟਾਗਰੀ ਦਿੱਤੀਆਂ, ਪਰੰਤੂ ਇਹ ਪ੍ਰਮੋਸ਼ਨ ਯੋਗ ਹੈ ਸਰਵਿਸ। ਜੇ ਬੱਚਾ ਪ ਗਾਂਹ ਦੀ ਗਾਂਹ ਪੜ੍ਹੀ ਜਾਊਗਾ ਤਾਂ ਦਰਜਾ ਦਰਜਾ ਉਹਦੀ ਪ੍ਰਮੋਸ਼ਨ ਵੀ ਹੋਈ ਜਾਊਗੀ।
ਕਿਹੜੇ ਵਿਭਾਗ 'ਚ ਦਿੱਤੀਆਂ ਜੀ?
ਅਸੀਂ ਇਹ ਖੇਤੀਬਾੜੀ ਵਿਭਾਗ ਦੇ ਵਿੱਚ ਨੌਕਰੀਆਂ ਜਿਹੜੀਆਂ ਦਿੱਤੀਆਂ ਜੀ।
ਹੋਰ ਵੀ ਕੋਈ ਆਪਣੇ ਜ਼ਿਲ੍ਹੇ ਦੇ ਰਹਿੰਦੇ ਆ?
ਹਾਂਜੀ, ਜਿਹੜੇ ਕੇਸ ਰਹਿੰਦੇ ਆ ਉਹ ਵੀ ਵਿਚਾਰ ਅਧੀਨ ਹੈ, ਸਰਕਾਰ ਤੋਂ ਪ੍ਰਵਾਨਗੀ ਲੈ ਕੇ ਉਹਨਾਂ ਨੂੰ ਵੀ ਅਸੀਂ ਨੌਕਰੀਆਂ ਦੇਵਾਂਗੇ ਜੀ।
ਓਕੇ ਜੀ।